ਪਟਿਆਲਾ ਦੇ ਵਿੱਚ ਪਰਨੀਤ ਕੌਰ ਦੇ ਹੱਕ ਦੇ ਵਿੱਚ ਨਰਿੰਦਰ ਮੋਦੀ ਅੱਜ ਪਟਿਆਲਾ ਪਹੁੰਚੇ, ਜਿੱਥੇ ਉਹਨਾਂ ਨੇ ਅਹ, ਵੱਡੀ ਰੈਲੀ ਨੂੰ ਸੰਬੋਧਨ ਕੀਤਾ। ਉਸ ਰੈਲੀ ਦੇ ਵਿੱਚ ਉਹ ਆਪਣੇ ਭਾਸ਼ਣ ਦੌਰਾਨ ਉਹਨਾਂ ਨੇ ਜੋੜੀਆਂ ਪੱਠੀਆਂ, ਜਿਹੜੀ ਸਭ ਤੋਂ ਮਸ਼ਹੂਰ ਅ, ਸਟਰੀਟ ਹੈ, ਉਹ ਉਹਦਾ ਨਾਮ ਲਿੱਤਾ। ਅਸੀਂ ਉਸ ਇਸ ਵੇਲੇ ਉੱਥੇ ਖੜੇ ਹੋਏ ਹਾਂ, ਨਜ਼ਰ ਆ ਰਹੇ ਤੁਸੀਂ ਤਸਵੀਰਾਂ ਦੇਖ ਰਹੇ ਹੋ ਕਿ ਇਹ ਉਹ ਚੌਂਕ ਹੈ ਜਿੱਥੇ ਨਰਿੰਦਰ ਮੋਦੀ ਨੇ ਅੱਜ ਨਾਮ ਲਿੱਤਾ ਕਿ ਮੈਂ ਜੋੜੀਆਂ ਪੱਠੀਆਂ ਘੁੰਮਦਾ ਰਿਹਾ ਤੇ ਨਾਲ ਹੀ ਉੱਥੇ ਉਹ ਜਿਹੜੇ ਸਥਾਨਕ ਲੋਕਾਂ ਨਾਲ ਅ, ਖੇਡਦਾ ਰਿਹਾ ਤੇ ਮਿਲਦਾ ਰਿਹਾ। ਸਾਡੇ ਨਾਲ ਪ- ਪਟਿਆਲਾ ਦੇ ਜਿਹੜੇ ਜੋੜੀ ਜੋੜੀਆਂ ਭੱਠੇ ਦੇ ਸਥਾਨਕ ਲੋਕ ਨੇ, ਉਹ ਵੀ ਮੌਜੂਦ ਨੇ। ਗੱਲਬਾਤ ਕਰਾਂਗੇ ਕਿ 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 ਕਿਸ ਤਰ੍ਹਾਂ ਦੀ ਖੁਸ਼ੀ ਹੈ ਉਹਨਾਂ ਦੇ ਵਿੱਚ। ਅੱਜ ਨਰਿੰਦਰ ਮੋਦੀ ਪਟਿਆਲਾ ਵਿੱਚ ਪਹੁੰਚੇ, ਪਰ ਉਹਨਾਂ ਦੇ ਵਿੱਚ ਇੱਕ ਵੱਡੀ ਗੱਲ ਕਹੀ ਗਈ ਕਿ ਜੋੜੀਆਂ ਭੱਠੀਆਂ ਮੈਂ ਘੁੰਮਦਾ ਰਿਹਾ। ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ?
ਜੈ ਸ਼੍ਰੀ ਰਾਮ ਜੀ। ਬੜਾ ਹੀ ਗਰਵ ਮਹਿਸੂਸ ਹੋ ਰਿਹਾ ਹੈ ਇਸ ਦੇਸ਼ ਦੇ ਯਸ਼ਸਵੀ ਪ੍ਰਧਾਨ ਮੰਤਰੀ ਜੀ ਨੇ ਅੱਜ ਸਾਡਾ ਜਿਹੜਾ ਚੌਂਕ, ਪਟਿਆਲੇ ਦਾ ਸਭ ਤੋਂ ਮਸ਼ਹੂਰ ਚੌਂਕ ਜੋੜੀਆਂ ਭੱਠੀਆਂ ਚੌਂਕ, ਜਿੱਥੇ ਬੜੀ ਸਦੀਆਂ ਤੋਂ ਸ਼੍ਰੀ ਰਾਮ ਲੀਲਾ ਦਾ ਮੰਚਨ ਹੁੰਦਾ ਆ ਰਿਹਾ ਹੈ। ਕੋਈ ਵੀ ਤਿਉਹਾਰ ਹੈ, ਉਰੇ ਰਲ ਮਿਲ ਕੇ ਸਾਰੇ ਜੋੜੀਆਂ ਭੱਠੀਆਂ ਦੇ ਨਿਵਾਸੀ ਮਨਾਉਂਦੇ ਹੈ। ਜਦ ਮੈਨੂੰ ਯਾਦ ਹੈ ਕਿ ਪਹਿਲਾਂ ਵੀ ਸਾਡੀ ਗੱਲਬਾਤ ਹੁੰਦੀ ਰਹੀ ਹੈ, ਉੱਨੀ ਸੌ ਛਿਆਨਵੇਂ ਸਤਾਨਵੇਂ ਦੇ ਵਿੱਚ ਸਾਡੇ ਬਜ਼ੁਰਗ ਦੱਸਦੇ ਰਹੇ ਹੈ ਕਿ ਮੋਦੀ ਜੀ ਜੋੜੀਆਂ ਭੱਠੀਆਂ ਚੌਂਕ ਦੇ ਵਿੱਚ ਇੱਕ ਛੋਟੀ ਜਿਹੀ ਰੈਲੀ ਦੇ ਰੂਪ ਦੇ ਵਿੱਚ ਉਰੇ ਕਰਕੇ ਗਏ ਸੀਗੇ। ਉਦੋਂ ਦੇ ਸਹਿ ਪ੍ਰਭਾਰੀ ਹੁੰਦੇ ਸੀਗੇ ਪੰਜਾਬ ਦੇ, ਆਰ ਐਸ ਐਸ ਦੇ ਪ੍ਰਚਾਰਕ ਸੀਗੇ। ਤਾਂ ਉਹਨਾਂ ਨੇ ਅੱਜ ਆਪਣੀ ਪੁਰਾਣੀਆਂ ਯਾਦਾਂ ਜਿਹੜੀਆਂ, ਦੇਖੋ ਦੇਸ਼ ਦੇ ਪ੍ਰਧਾਨ ਮੰਤਰੀ ਹੋਮ ਬਣਨ ਤੋਂ ਬਾਅਦ ਵੀ ਅੱਜ ਉਹਨਾਂ ਨੇ ਜੋੜੀਆਂ ਭੱਠੀਆਂ ਦਾ ਜਿਹੜਾ ਨਾਮ ਲਿੱਤਾ ਹੈ, ਸਾਰੇ ਜੋੜੀਆਂ ਭੱਠੀਆਂ ਦੇ ਨਿਵਾਸੀਆਂ ਲਈ ਅੱਜ ਇਹ ਬੜੀ ਹੀ ਗਰਵ ਦੀ ਗੱਲ ਹੈ ਤੇ ਸਾਰੇ ਜੋੜੀਆਂ ਭੱਠੀਆਂ ਦੇ ਲੋਕਾਂ ਦੇ ਵਿੱਚ ਵੀ ਬੜਾ ਉਤਸ਼ਾਹ ਹੈ, ਕਿਉਂਕਿ ਦੇਸ਼ ਦੇ ਪ੍ਰਧਾਨ ਮੰਤਰੀ ਨੇ ਪਟਿਆਲੇ ਪਹੁੰਚ ਗਏ। ਕੇਵਲ ਬਾਰਾਦਰੀ ਗਾਰਡਨ ਉਹਨਾਂ ਨੇ ਕਿਹਾ ਕਿ ਮੈਂ ਆਪਣੀ ਸੈਰ ਕਰਦਾ ਰਿਹਾ, ਉੱਥੇ ਕਾਲੀ ਮਾਤਾ ਮੰਦਿਰ ਦਾ ਨਾਮ ਲਿੱਤਾ। ਤਾਂ ਉਸ ਤੋਂ ਬਾਅਦ ਜਿਹੜਾ ਅਸੀਂ ਕਹਿ ਸਕਦੇ ਹਾਂ ਪਟਿਆਲੇ ਦੇ ਵਿੱਚੋਂ ਇੱਕੋ ਹੀ ਜਿਹੜਾ ਬਹੁਤ ਸਦੀਆਂ ਪੁਰਾਣਾ ਚੌਂਕ ਹੈ ਜੋੜੀਆਂ ਭੱਠੀਆਂ, ਉਹਨਾਂ ਨੇ ਉਰੇ ਨਾਮ ਲਿੱਤਾ ਤਾਂ ਸਾਡੇ ਲਈ ਅੱਜ ਬੜੇ ਹੀ ਖੁਸ਼ੀ ਦੇ ਪਲ ਹੈ। ਸਾਰੇ ਚੌਂਕ ਉਰੇ ਇਕੱਠਾ ਹੋਇਆ, ਆਪਸ ਦੇ ਵਿੱਚ ਵਧਾਈ ਦਿੱਤੀ, ਕਿਉਂਕਿ ਜੋੜੀਆਂ ਭੱਠੀਆਂ ਦੇ ਵਸਨੀਕ ਪੁਰਾਣੇ ਹੋਣ ਦੇ ਕਾਰਨ ਵੀ ਅਸੀਂ ਉਰੇ ਸਾਰੇ ਲੋਕਾਂ ਦੇ ਵਿੱਚ ਖੁਸ਼ੀ ਹੈ। ਪੁਰਾਣੇ ਸਾਡੇ ਬਜ਼ੁਰਗ ਖੜੇ ਨੇ ਉਰੇ, ਜੀਤਾ ਜੀ ਤੁਹਾਨੂੰ ਇਹ ਥੋੜੀ ਜਾਣਕਾਰੀ ਜ਼ਰੂਰ ਦੇਣਗੇ ਕਿ ਜੋੜੀਆਂ ਭੱਠੀਆਂ ਦਾ ਕਿਵੇਂ ਕੀ ਪਹਿਲਾਂ ਉਰੇ ਕੀ ਹੁੰਦਾ ਸੀਗਾ ਤੇ ਕਿਸ ਤਰ੍ਹਾਂ ਉਰੇ ਜੋੜੀਆਂ ਭੱਠੀਆਂ, ਜੀਤਾ ਜੀ ਨੂੰ ਯਾਦ ਹੋਵੇ ਜੇ ਪੁਰਾਣਾ ਜੀ, ਜਦ ਮੋਦੀ ਜੀ ਉਰੇ ਆਏ ਸੀਗੇ।
ਜਿੱਤੇ ਜੀ ਤਾਂ ਸਾਡੇ ਮੌਜੂਦ ਨੇ। ਜਿੱਤੇ ਜੀ, ਜੋੜੀਆਂ ਭੱਠੀਆਂ ਅੱਜ ਮੋਦੀ ਪ੍ਰਧਾਨ ਮੰਤਰੀ ਦੇਸ਼ ਦੇ, ਉਹਨਾਂ ਨੇ ਨਾਮ ਲਿੱਤਾ ਹੈ, ਪੁਰਾਣੀਆਂ ਯਾਦਾਂ ਕੁਛ?
ਸਾਨੂੰ ਬੜੀਆ ਖੁਸ਼ੀ ਹੋਈ। ਸਭ ਤੋਂ ਪਹਿਲਾਂ ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਆਪ ਨੂੰ ਖੁਸ਼ ਨਸੀਬ ਸਮਝਦਾ, ਮੈਨੂੰ ਇੱਥੇ ਪੰਜਾਹ ਸਾਲ ਹੋ ਗਏ ਇਸ ਮੁਹੱਲੇ ਦੇ ਵਿੱਚ, ਔਰ ਜਿੰਨਾ ਇੱਜ਼ਤ ਮਾਣ ਪਿਆਰ ਮੈਨੂੰ ਇੱਥੇ ਮਿਲਿਆ ਹੈ, ਵਰੁਣ ਜਿੰਦਲ ਜੀ ਦੇ ਗ੍ਰੈਂਡਫਾਦਰ ਜਨਕ ਦਾ ਰੋਲ ਕਰਦੇ ਹੁੰਦੇ ਸੀਗੇ, ਅਸੀਂ ਉਸ ਵੇਲੇ ਛੋਟੇ ਛੋਟੇ ਹੁੰਦੇ ਸੀ। ਉਹਨਾਂ ਦੀ ਜਿਹੜੀ ਆਪਣੀ ਇਹ ਸੀ ਕਿ ਮੁੜ ਕੇ ਇਹਨਾਂ ਨੇ ਜਿੰਦਾ ਕਰਤੀ ਰਾਮਲੀਲਾ ਕਰਨ ਦੀ। ਅੱਜ ਸਾਨੂੰ ਇੰਨਾ ਪਿਆਰ ਮਿਲ ਰਿਹਾ ਮੁਹੱਲੇ ਦੇ, ਇੰਨਾ ਏਕਾ ਹੈਗਾ, ਅੱਜ ਵੀ ਇੱਕ ਆਵਾਜ਼ ਤੇ ਮੁਹੱਲਾ ਇਕੱਠਾ ਹੋ ਰਿਹਾ ਹੈ।
ਚੌਥੀ ਪੀੜ੍ਹੀ ਹੈ ਮੁਹੱਲੇ ਦੀ ਜਿਹੜੀ ਮੇਰੀ ਦੁਕਾਨ ਤੇ ਆ ਰਹੀ ਹੈ, ਪਰ ਮੈਨੂੰ ਇੰਨਾ ਇੱਜ਼ਤ ਮਾਣ ਦੇ ਰਹੇ ਹੈ। ਇਹ ਸਾਡੇ ਇਧਰ ਗਰਗ ਸਾਹਿਬ ਜੀ ਖੜੇ ਹੈ, ਇੰਨੀ ਰਿਸਪੈਕਟ ਦਿੰਦੇ ਹੈ। ਇਧਰ ਵਰੁਣ ਜੀ ਖੜੇ ਹੈ, ਉਧਰ ਬੇਟਾ ਜੀ ਖੜੇ ਹੈ, ਚੀਮਾ ਸਾਹਿਬ, ਪੂਰੀ ਇੱਜ਼ਤ ਮਿਲਦੀ ਹੈ ਸਾਨੂੰ ਇੱਥੇ। ਕੋਈ ਇੱਥੇ ਭੇਦਭਾਵ ਨਹੀਂ ਹੈ, ਕਿਸੇ ਚੀਜ਼ ਦਾ ਇਹ ਨਹੀਂ ਹੈ। ਬਾਕੀ ਰਹੀ ਗੱਲ ਪਿਆਰ ਦੀ, ਪੂਰਾ ਪਿਆਰ ਹੈ ਮੁਹੱਲੇ ਦੇ ਵਿੱਚ। ਹੁਣ ਤੁਸੀਂ ਥੋੜੀ ਤਕਲੀਫ।
ਗਰਗ ਗਰਗ ਸਾਹਿਬ ਕੋਲ ਆਨੇ। ਅਹ ਮੋਦੀ ਜੀ ਨੇ ਅੱਜ ਬੜਾ ਵੱਡਾ ਨਾਮ ਲੈ ਲਿਆ ਜੋੜੀਆਂ ਭੱਟੀਆਂ ਦਾ, ਪਟਿਆਲਾ ਵਾਸੀਆਂ 'ਚ ਬਹੁਤ ਖੁਸ਼ੀ ਹੈ। ਇਹ ਨਾਅਰੇਬਾਜ਼ੀ ਵੀ ਬਹੁਤ ਹੋਈ ਹੈ ਉੱਥੇ ਕਿ ਨਰਿੰਦਰ ਮੋਦੀ ਜਿੰਦਾਬਾਦ। ਪਟਿਆਲੇ ਦੇ ਪਟਿਆਲੇ ਦੇ ਜਿਹੜੇ ਵਸਨੀਕ ਉਹ ਬੜੀ ਖੁਸ਼ੀ ਮਨਾਈ ਉਹਨਾਂ ਨੇ।
ਜਦ ਸਾਨੂੰ ਪਤਾ ਲੱਗਿਆ, ਸੁਣਿਆ ਜੋੜੀਆਂ ਭੱਠਿਆਂ ਦਾ ਨਾਮ, ਤਾਂ ਸਾਡੇ ਦਿਲ 'ਚ ਬੱਲੀਆਂ ਉਛਲੀਆਂ ਕਿ ਸਾਡੇ ਬਾਜ਼ਾਰ ਦਾ, ਸਾਡੇ ਮੇਨ ਚੌਕ ਦਾ ਨਾਮ ਲਿੱਤਾ ਉਹਨਾਂ ਨੇ। ਉਹਨਾਂ ਨੇ ਆਪਣੀ ਇੰਨੀ ਪੁਰਾਣੀ ਯਾਦਾਂ ਨੂੰ ਯਾਦ ਕਰਕੇ ਸਾਨੂੰ ਪੂਰਾ ਪ੍ਰਾਊਡ ਫੀਲ ਕਰਾਇਆ, ਮਨ ਗਦਗਦ ਹੋ ਗਿਆ ਪੂਰਾ। ਪਹਿਲੇ ਵੈਸੇ ਵੀ ਪ੍ਰਧਾਨ ਮੰਤਰੀ ਮੋਦੀ ਕੇ ਰੂਪ ਦੇ ਵਿੱਚ ਸਾਨੂੰ ਦੇਸ਼ ਵਿੱਚ ਬਹੁਤ ਮਜ਼ਬੂਤ ਲੀਡਰ ਮਿਲਿਆ, ਲੇਕਿਨ ਜਦ ਇੱਕ ਲੋਕਲ ਚੀਜ਼, ਜਿੱਥੇ ਅਸੀਂ ਸਾਰੇ ਵਸਨੀਕ ਹੈ, ਸਾਰੀ ਅਸੀਂ ਜੀ ਰੋਜੀ ਰੋਟੀ ਕਮਾਉਂਦੇ ਹਾਂ, ਉਸਕਾ ਨਾਮ ਆਇਆ ਤਾਂ ਅਸੀਂ ਬਹੁਤ ਪ੍ਰਾਊਡ ਫੀਲ ਕੀਤਾ, ਬਹੁਤ ਜ਼ਿਆਦਾ ਪ੍ਰਾਊਡ ਫੀਲ ਕੀਤਾ, ਬਹੁਤ ਖੁਸ਼ੀ ਫੀਲ ਕਰ ਰਹੇ ਹਾਂ ਅਸੀਂ ਇਸ ਚੀਜ਼ ਦੀ।
ਅਹ ਅੱਜ ਦੀ ਰੈਲੀ ਨਾਲ ਕਿੰਨੀ ਕੁ ਖੁਸ਼ੀ ਹੈ ਪਟਿਆਲਾ ਵਾਸੀਆਂ 'ਚ ਕਿ ਹੁਣ ਲੱਗ ਰਿਹਾ ਕਿ ਪਰਨੀਤ ਕੌਰ ਜਿਹੜੇ ਹੈਗੇ ਨੇ ਉਹ ਸੀਟ ਕੱਢ ਸਕਦੇ ਨੇ?
ਦੇਖੋ, ਅੱਜ ਮੋਦੀ ਜੀ ਨੇ ਆਪਣੀ ਪੰਜਾਬ ਦੀ ਰੈਲੀ ਦੀ ਸ਼ੁਰੂਆਤ ਪਟਿਆਲੇ ਤੋਂ ਕੀਤੀ ਤੇ ਆਪਣੇ ਸਿਰ ਤੇ ਪੱਗ ਸਜਾ ਕੇ ਮੋਦੀ ਜੀ ਅੱਜ ਪੋਲੋ ਗਰਾਊਂਡ ਦੇ ਵਿੱਚ ਪਹੁੰਚੇ।
ਪੱਗ ਦੇ ਨਾਲ ਨਾਲ ਉਹਨਾਂ ਨੇ ਇੱਕ ਪਜਾਮਾ ਕੁੜਤਾ ਜਿਹੜਾ ਪੰਜਾਬ ਦਾ ਰੀਤੀ ਰਿਵਾਜ ਆ ਉਹਨੂੰ ਵੀ ਪਾਇਆ ਹੋਇਆ ਨਜ਼ਰ ਆਇਆ।
ਕਿਉਂਕਿ ਮੋਦੀ ਜੀ ਉਰੇ ਰਹੇ ਨੇ, ਉਹਨਾਂ ਨੂੰ ਉਰੇ ਦਾ ਕਲਚਰ ਹੈਗਾ ਜਿਹੜਾ ਪਤਾ ਹੈ। ਤਾਂ ਤੁਸੀਂ ਦੇਖੋ, ਜਦ ਤੁਸੀਂ ਉੱਥੇ ਕਵਰ ਕੀਤਾ ਸਾਰਾ, ਤਾਂ ਪੂਰਾ ਜਿਹੜਾ ਉੱਥੇ ਉਤਸ਼ਾਹ ਸੀਗਾ ਅੱਜ ਦੇਖਣ ਯੋਗ ਸੀਗਾ। ਪੋਲੋ ਗਰਾਊਂਡ ਲਗਭਗ ਕਿੰਨਾ ਬੜਾ ਪੋਲੋ ਗਰਾਊਂਡ ਹੈ, ਜਿੰਨੇ ਲੋਕ ਉੱਥੇ ਅੰਦਰ ਸੀਗੇ ਉਨੇ ਹੀ ਲੋਕ ਬਾਹਰ ਖੜੇ ਸੀਗੇ। ਬੜਾ ਹੀ ਅੱਛਾ ਪ੍ਰਾਊਡ ਫੀਲ ਹੋਇਆ ਅੱਜ ਮੋਦੀ ਜੀ ਅੱਜ ਪਟਿਆਲੇ ਪਹੁੰਚੇ। ਜਿਹੜੀ ਆਪਣੀ ਰੈਲੀ ਦੀ ਪੰਜਾਬ ਦੀ ਸ਼ੁਰੂਆਤ ਸੀਗੀ, ਫਤਿਹ ਰੈਲੀ ਤੋਂ ਉਰੇ ਕਰੀ ਹੈ। ਸਾਨੂੰ ਉਮੀਦ ਹੈ ਕਿ ਜਿਹੜੀ ਤੇਰਾਂ ਦੀ ਤੇਰਾਂ ਸੀਟਾਂ ਤੇ ਸਾਨੂੰ ਫਤਿਹ ਮਿਲੂਗੀ।
ਸੋ ਇਹ ਅ, ਜੋੜੀਆਂ ਪੱਟੀ ਦੇ ਜਿਹੜੇ ਵਸਨੀਕ ਸੀ, ਤੁਸੀਂ ਦੇਖਿਆ ਕਿ ਇੱਥੇ ਜਿਹੜਾ ਇਤਿਹਾਸ ਹੈ ਜੋੜੀਆਂ ਪੱਟੀਆਂ ਦਾ ਬਹੁਤ ਪੁਰਾਣਾ ਹੈ ਤੇ ਨਾਲ ਹੀ ਇੱਥੇ ਜਿਹੜੀ ਖੁਸ਼ੀ ਮਨਾ ਰਹੇ ਨੇ ਕਿ ਸਾਡਾ ਜਿਹੜਾ ਜੋੜੀਆਂ ਪੱਟੀਆਂ ਦਾ ਅੱਜ ਪਟਿਆਲੇ ਦਾ ਨਾਮ ਲਿੱਤਾ ਨਰਿੰਦਰ ਮੋਦੀ ਜੀ ਨੇ। ਪਟਿਆਲਾ ਤੋਂ ਕੈਮਰਾਮੈਨ ਸੰਦੀਪ ਦੇ ਨਾਲ ਕੁਲਵਿੰਦਰ ਕੁਮਾਰ ਦੀ ਰਿਪੋਰਟ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।